NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। 23 ਅਗਸਤ ਦੀ ਸਵੇਰ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। 5:40 ਮਿੰਟ ਹੋ ਚੁੱਕਿਆ, ਤਾਂ ਇਸ ਵਕਤ ਦੀ ਤਾਜ਼ੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ। ਆਪਾਂ ਜੇਕਰ ਗੱਲ ਕਰੀਏ ਕੱਲ੍ਹ ਦੀ, ਤਾਂ ਪਾਣੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਘਟ ਗਿਆ ਸੀ। ਕਿੱਦਾਂ ਕਿ ਰਿਪੋਰਟ ਦਿੱਤੀ ਸੀ, 4 ਫੁੱਟ ਪਾਣੀ ਦਰਿਆ ਦੇ ਵਿੱਚ ਘਟਿਆ ਸੀ, ਪਰ ਉਸ ਤੋਂ ਬਾਅਦ ਇਹ ਰਿਪੋਰਟ ਤੁਹਾਡੇ ਸਾਹਮਣੇ ਹੈ ਕਿ ਸਾਹਮਣੇ ਤੁਸੀਂ ਟਿੱਬੀਆਂ ਦੇਖ ਸਕਦੇ ਹੋ, ਨੰਗੀਆਂ ਹੋ ਗਈਆਂ ਸੀ ਸਾਰੀਆਂ, ਉਹ ਦੁਬਾਰਾ ਢਕਣੀਆਂ ਸ਼ੁਰੂ ਹੋ ਚੁੱਕੀਆਂ ਤੇ 2 ਫੁੱਟ ਪਾਣੀ ਲਗਭਗ ਵੱਧ ਚੁੱਕਿਆ। ਇਸ ਵਕਤ ਦੀ ਵੱਡੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ 2 ਫੁੱਟ ਵੱਧ ਚੁੱਕਿਆ ਹੈ। ਜੋ ਰਿਪੋਰਟ ਤੁਹਾਨੂੰ ਮੈਂ ਦੇ ਰਿਹਾ, ਤਕਰੀਬਨ 3 ਘੰਟੇ ਤੋਂ ਪਾਣੀ ਹੁਣ ਜ਼ਿਆਦਾ ਵੱਧ ਰਿਹਾ ਹੈ। ਪਾਣੀ ਵੈਸੇ ਕੱਲ੍ਹ ਦਾ ਵੱਧ ਰਿਹਾ ਸੀ, ਪਰ ਆਹ ਤਿੰਨਾਂ ਕੁ ਘੰਟਿਆਂ ਦੇ ਵਿੱਚ ਪਾਣੀ ਜ਼ਿਆਦਾ ਵਧਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਦਰਿਆ ਸਤਲੁਜ ਦੀ ਹੈ ਕਿ ਦਰਿਆ ਸਤਲੁਜ ਦਾ ਇੱਕ ਵਾਰ ਤੋਂ ਫੇਰ ਪਾਣੀ ਵਧਣਾ ਸ਼ੁਰੂ ਜ਼ਰੂਰ ਹੋਇਆ ਹੈ। ਤਾਂ ਜੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਹਿਤਪੁਰ ਤੋਂ ਜਗਰਾਉਂ ਜਾਂਦੇ ਰੋਡ ਦੀਆਂ ਨੇ। ਜਿਸ ਤਰ੍ਹਾਂ ਪਾਣੀ ਦਰਿਆ ਦਾ ਆਪਾਂ ਕਹਿ ਸਕਦੇ ਹਾਂ ਕਿ ਖਾਲੀ ਹੋਣਾ ਸ਼ੁਰੂ ਹੋ ਗਿਆ ਸੀ, ਪਾਣੀ ਘੱਟ ਸੀ, ਤਾਂ ਹੁਣ ਜੋ ਵਿੱਚ ਟਿੱਬੀਆਂ ਵਗੈਰਾ ਸੀ, ਉਹ ਦੁਬਾਰਾ ਢਕਣੀਆਂ ਸ਼ੁਰੂ ਹੋ ਚੁੱਕੀਆਂ। ਅੱਗੇ ਤੱਕ ਦੇਖ ਸਕਦੇ ਹੋ, ਪੂਰੀ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਵੇਗਾ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਜਲ ਸਤਰ ਸੀ, ਉਹ ਘਟ ਗਿਆ ਸੀ, ਪਰ ਇੱਕ ਵਾਰ ਫੇਰ ਦਰਿਆ ਸਤਲੁਜ ਦਾ ਜੋ ਪਾਣੀ ਹੈ, ਜਲ ਪੱਧਰ ਹੈ, ਉਹ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜਿਸ ਤਰ੍ਹਾਂ ਮੈਂ ਲਗਾਤਾਰ ਇਹ ਤੁਹਾਨੂੰ ਹਰ ਰਿਪੋਰਟ ਦੇ ਵਿੱਚ ਤਕਰੀਬਨ ਪਪੂਲਰ ਦਿਖਾਉਣਾ, ਤਾਂ ਤਕਰੀਬਨ ਇੱਕ ਕਨਾਲ ਪਪੂਲਰ ਵਿੱਚ ਡਿੱਗ ਚੁੱਕਿਆ ਹੈ। ਔਰ ਜਦੋਂ ਦੀ ਢਾਹ ਲੱਗੀ ਹੈ, ਪਾਣੀ ਆਇਆ ਸੀ, ਤਕਰੀਬਨ 2.5 ਤੋਂ 3 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਸਾਹਮਣੇ ਦੇਖ ਸਕਦੇ ਹੋ ਕਿ ਢਾਹ ਵੀ ਲੱਗੀ ਹੋਈ ਹੈ। ਤੇ ਇਸ ਵਕਤ ਦੀ ਤਾਜ਼ੀ ਅਪਡੇਟ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਿਹਾ ਕਿ ਤਕਰੀਬਨ 2 ਫੁੱਟ ਪਾਣੀ ਵੱਧ ਚੁੱਕਿਆ। 4 ਫੁੱਟ ਪਾਣੀ ਘਟਿਆ ਸੀ, ਪਰ ਹੁਣ 2 ਫੁੱਟ ਪਾਣੀ ਇੱਕ ਵਾਰ ਤੋਂ ਫਿਰ ਦੁਬਾਰਾ ਵੱਧ ਚੁੱਕਿਆ ਔਰ ਪਾਣੀ ਦਾ ਫਲੋ ਕਾਫੀ ਤੇਜ਼ ਹੈ। ਤਾਂ ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਜੋ ਲੋਹੀਆਂ ਏਰੀਆ ਸੀ, ਕੱਲ੍ਹ ਤੁਸੀਂ ਰਿਪੋਰਟ ਦੇਖੀ ਸੀ ਮੰਡਾਲੇ ਦੇ ਛੰਨਾਕਾਰ ਦੀ, ਬੰਨ੍ਹ ਟੁੱਟਣ ਵਾਲਾ ਸੀ, ਉਸ ਨੂੰ ਇੱਥੇ ਕਾਫੀ ਜ਼ਿਆਦਾ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਔਰ ਜਿਨ੍ਹਾਂ ਦਾ ਝੋਨਾ ਡੁੱਬਿਆ ਹੋਇਆ ਸੀ, ਵਾਹਿਗੁਰੂ ਦਾ ਸ਼ੁਕਰ ਮਨਾ ਰਹੇ ਸੀ ਕਿ ਪਾਣੀ ਘਟ ਗਿਆ, ਚੰਗੀ ਗੱਲ ਹੈ, ਪਰ ਉੱਥੇ ਪਾਣੀ ਇੱਕ ਵਾਰ ਫੇਰ ਵੱਧ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਔਰ ਜੋ ਵਧਣਾ ਸ਼ੁਰੂ ਹੋਇਆ, ਇਹ ਥੋੜ੍ਹੀ ਮਾਤਰਾ 'ਚ ਨਹੀਂ ਆਪਾਂ ਕਹਿ ਸਕਦੇ ਕਿ ਥੋੜ੍ਹਾ ਪਾਣੀ, ਹੁਣ ਪਿਛਲੇ 3 ਘੰਟਿਆਂ ਤੋਂ ਪਾਣੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ, ਤਕਰੀਬਨ 2 ਫੁੱਟ ਪਾਣੀ ਵਧਿਆ ਹੈ। ਤਾਂ ਨੀਵੇਂ ਇਲਾਕੇ ਜਿੱਥੋਂ ਏਰੀਆ ਜਿੱਥੋਂ ਨਿਕਲ ਗਿਆ ਸੀ ਪਾਣੀ ਇੱਕ ਵਾਰ, ਝੋਨਿਆਂ ਚੋਂ ਪਾਣੀ ਵੀ ਇੱਥੋਂ ਜੋ ਏਰੀਆ ਤੇ ਪਾਣੀ ਨਿਕਲ ਚੁੱਕਿਆ ਸੀ, ਉਹਨਾਂ ਵਿੱਚ ਦੁਬਾਰਾ ਫਿਰ ਪੈ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪੂਰਾ ਦਰਿਆ ਨੇ ਆਪਣਾ ਥਾਂ ਕਵਰ ਕਰ ਲਿਆ ਹੁਣ।
ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਹੀ ਪਾਣੀ ਨਜ਼ਰ ਆਏਗਾ, ਜਿੱਧਰੋਂ ਦੀ ਵੀ ਤੁਸੀਂ ਦੇਖੋਗੇ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਔਰ 2 ਫੁੱਟ ਪਾਣੀ ਵਧਿਆ ਹੈ। 4 ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ 2 ਫੁੱਟ ਤਕਰੀਬਨ ਪਾਣੀ ਕੱਲ੍ਹ ਤੋਂ ਲੈ ਕੇ ਅੱਜ ਤੱਕ ਵਧਿਆ ਹੈ ਤੇ ਹੁਣ ਪਾਣੀ ਨੇ ਸਪੀਡ, ਪਾਣੀ ਨੇ ਰਫ਼ਤਾਰ ਥੋੜ੍ਹੀ ਤੇਜ਼ੀ ਦੇ ਨਾਲ ਫੜ ਲਈ ਹੈ। ਤਾਂ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਕੱਲ੍ਹ ਤੁਸੀਂ ਰਿਪੋਰਟਾਂ ਦੇਖੀਆਂ ਸੀ ਇਸੇ ਚੈਨਲ ਤੇ, ਮੰਡਾਲੇ ਦੀ ਛੰਨਾ ਪਿੰਡ ਸੀ ਜਾਂ ਅੱਗੇ ਧੱਕਾ ਬਸਤੀ ਸੀ, ਉਹਨਾਂ ਨੂੰ ਇੱਥੇ ਫੇਰ ਖਤਰਾ ਪੈਦਾ ਹੋ ਸਕਦਾ ਹੈ। ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਚੁੱਕਿਆ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਕਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਜ਼ਰ ਆਏਗਾ। ਪਾਣੀ ਘਟ ਚੁੱਕਿਆ ਸੀਗਾ, 4 ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਜਲ ਪੱਧਰ ਦਰਿਆ ਦਾ ਫਿਰ ਵਧਿਆ। ਜਿੱਧਰ ਨਜ਼ਰ ਮਾਰੋਗੇ ਹੁਣ ਪਾਣੀ ਪਾਣੀ ਨਜ਼ਰ ਆਏਗਾ ਔਰ ਪਾਣੀ ਦਾ ਫਲੋ ਬਹੁਤ ਤੇਜ਼ ਹੋ ਚੁੱਕਿਆ ਹੈ। ਆਵਾਜ਼ ਪਾਣੀ ਦੀ ਸੁਣ ਸਕਦੇ ਹੋ ਕਿ ਪਾਣੀ ਦੀ ਸਪੀਡ ਨੇ ਰਫ਼ਤਾਰ ਫੜ ਲਈ ਹੈ। ਇੱਥੇ ਜਿਸ ਤਰ੍ਹਾਂ ਲੋਹੀਆਂ ਏਰੀਏ ਦੇ ਵਿੱਚ ਕਈ ਥਾਵਾਂ ਤੇ ਢਾਹ ਲੱਗੀ ਹੋਈ ਹੈ, ਲੋਕ ਆਪਣੇ ਬੰਨਾਂ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹੈ, ਤਾਂ ਇੱਥੇ ਵੀ ਹਾਲਾਤ ਉਹੀ ਨੇ। ਬਹੁਤ ਥਾਵਾਂ ਤੇ ਦਰਿਆ ਨੇ ਖੋਰਾ ਲਾਇਆ ਹੋਇਆ ਹੈ ਤੇ ਬਹੁਤ ਸਾਰੇ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਵੀ ਚੁੱਕੀਆਂ। ਔਰ ਦੂਜੀ ਅਪਡੇਟ ਹੋਰ ਦੇ ਦਿਆਂ, ਜੋ ਖਬਰ ਆ ਰਹੀ ਹੈ ਕਿ ਪਾਣੀ ਲਗਾਤਾਰ ਇੰਨੀ ਮਾਤਰਾ ਦੇ ਵਿੱਚ ਚੱਲੇਗਾ ਔਰ ਕਾਫੀ ਦਿਨ, ਕਿਉਂਕਿ ਭਾਖੜਾ ਦਾ ਲੈਵਲ ਹੈ ਜੋ ਉਹ ਘਟਿਆ ਨਹੀਂ, ਅਜੇ ਤੱਕ ਵਧਿਆ ਹੈ। ਤਾਂ ਇੱਕ ਵਾਰ ਫਿਰ ਜਾਂਦੇ ਜਾਂਦੇ ਦੱਸ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਵਧਿਆ ਹੈ, ਘਟਿਆ ਨਹੀਂ। ਤਾਂ ਇੱਥੇ ਜਿੱਥੇ ਜਿੱਥੇ ਕੱਲ੍ਹ ਅਸੀਂ ਰਿਪੋਰਟਾਂ ਦਿਖਾਈਆਂ ਸੀ ਲੋਹੀਆਂ ਏਰੀਆ ਦੀ, ਉਸ ਏਰੀਏ ਨੂੰ ਖਤਰਾ ਜ਼ਰੂਰ ਹੋ ਸਕਦਾ ਹੈ। ਤਾਂ ਉਹ ਆਪਣਾ ਪ੍ਰਬੰਧ ਕਰ ਸਕਦੇ ਆ, ਆਪਣੇ ਬੰਨਾਂ ਦੇ ਉੱਪਰ ਮਿੱਟੀ ਪਾ ਸਕਦੇ ਆ ਜਾਂ ਫਿਰ ਚੈੱਕ ਕਰ ਸਕਦੇ ਆ ਕਿੱਥੇ ਕਿੱਥੇ ਖੁੱਡਾਂ ਵਗੈਰਾ ਪਈਆਂ ਸੀ, ਕਿਤੇ ਵਿੱਚ ਪਾਣੀ ਨਿਕਲ ਨਾ ਜਾਵੇ। ਤਾਂ ਇਹ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਤੇ ਹਰ ਇੱਕ ਖਬਰ ਤੇ ਸਾਡੀ ਨਜ਼ਰ ਆਏਗੀ। ਹੁਣ ਜਿਹੜੀ ਦੂਜੀ ਰਿਪੋਰਟ ਹੈ, ਤਕਰੀਬਨ ਅਸੀਂ 11 ਵਜੇ ਲੈ ਕੇ ਹਾਜ਼ਰ ਹੋਵਾਂਗੇ। ਉਸ ਰਿਪੋਰਟ ਵਿੱਚ ਵੀ ਦੱਸਾਂਗੇ ਕਿ ਇਸ 2 ਫੁੱਟ ਤੋਂ ਬਾਅਦ ਪਾਣੀ ਕਿੰਨਾ ਵਧਿਆ ਹੈ, ਕੀ ਅਪਡੇਟ ਰਹੀ ਹੈ। ਬਹੁਤ ਬਹੁਤ ਧੰਨਵਾਦ।